ਸੂਫੀ ਗਾਇਕਾ Jyoti Nooran ਅਕਸਰ ਵਿਵਾਦਾਂ ਦੇ ਵਿੱਚ ਨਜ਼ਰ ਆਉਂਦੇ ਨੇ। ਜੇਕਰ ਗੱਲ ਕਰੀਏ ਤਾਂ ਉਹ ਆਏ ਦਿਨ ਹੀ ਸੁਰਖੀਆਂ ਬਟੋਰਦੇ ਰਹਿੰਦੇ ਨੇ। ਜੇਕਰ ਗੱਲ ਕਰੀਏ ਪੁਰਾਣੇ ਦਿਨਾਂ ਦੀ ਤਾਂ Jyoti Nooran ਦਾ ਉਹਨਾਂ ਦੇ ਪਤੀ ਦੇ ਨਾਲ ਵਿਵਾਦ ਕਾਫੀ ਵਾਇਰਲ ਹੋਇਆ ਸੀ, ਜਿਸ ਕਰਕੇ ਉਹ ਕਾਫੀ ਸੁਰਖੀਆਂ ਵਿੱਚ ਰਹੇ ਸਨ। ਤੇ ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਉਹਨਾਂ ਦੇ ਨਵੇਂ ਪਿਆਰ ਉਸਮਾਨ ਨਾਲ ਵੀ ਉਹਨਾਂ ਦੀ ਕਾਫੀ ਵੀਡੀਓਜ਼ ਵਗੈਰਾ ਵਾਇਰਲ ਹੋਈਆਂ ਸਨ, ਜਿਸ ਕਰਕੇ ਵੀ ਉਹਨਾਂ ਦੇ ਨਾਲ ਇੱਕ ਹੋਰ ਵਿਵਾਦ ਜੁੜ ਗਿਆ ਸੀ। ਉਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ ਉਹ ਆਪਣੀ ਭੈਣ ਦੇ ਨਾਲ ਲੜਾਈ ਜਾਂ ਵਿਵਾਦ ਤੋਂ ਬਾਅਦ ਵੀ ਕਾਫੀ ਸੁਰਖੀਆਂ ਵਿੱਚ ਰਹੇ ਸਨ। ਤੇ ਬੀਤੇ ਦਿਨੀ ਦੀ ਇੱਕ ਹੋਰ ਵੀਡੀਓ ਸਾਹਮਣੇ ਆਈ ਹੈ, ਜਿਸ ਨਾਲ ਕਿ Jyoti Nooran ਨਾਲ ਇੱਕ ਹੋਰ ਵਿਵਾਦ ਜੁੜਦਾ ਹੋਇਆ ਨਜ਼ਰ ਆ ਰਿਹਾ ਹੈ। ਦੱਸ ਦੇਈਏ ਕਿ Jyoti Nooran ਆਪਣੇ ਸ਼ੋਅ ਤੋਂ ਵਾਪਸ ਆ ਰਹੀ ਸੀ ਤੇ ਬੀਐਮਸੀ ਚੌਂਕ ਨੇੜੇ ਕਿਸੇ ਦੁਕਾਨ 'ਚ Jyoti Nooran ਕੁਝ ਖਾਣ ਪੀਣ ਲਈ ਜਦੋਂ ਜਾਂਦੀ ਹੈ ਤਾਂ ਉਸ ਸਮੇਂ ਉੱਥੇ ਤਿੰਨ ਮੁੰਡੇ ਆ ਜਾਂਦੇ ਨੇ ਤੇ ਤਿੰਨ ਮੁੰਡਿਆਂ ਨਾਲ ਉਹਨਾਂ ਦਾ ਵਿਵਾਦ ਹੋ ਜਾਂਦਾ ਹੈ, ਜਿਸ ਤੋਂ ਬਾਅਦ Jyoti Nooran ਨੂੰ ਲੱਗਣ ਲੱਗ ਜਾਂਦਾ ਹੈ ਕਿ ਇਹ ਮੁੰਡੇ ਲੁਟੇਰੇ ਨੇ, ਜਿਸ ਤੋਂ ਬਾਅਦ Jyoti Nooran ਦੀ ਟੀਮ ਵੱਲੋਂ ਉਹਨਾਂ ਤੇ ਗੱਡੀ ਚੜਾ ਦਿੱਤੀ ਜਾਂਦੀ ਹੈ। ਹਾਲਾਂਕਿ ਉਹਨਾਂ ਵਿੱਚੋਂ ਦੋ ਮੁੰਡੇ ਭੱਜ ਜਾਂਦੇ ਨੇ ਤੇ ਇੱਕ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਜਿਸ ਤੋਂ ਬਾਅਦ ਕਿ ਉਹਨੂੰ ਥਾਣੇ ਲਿਆਇਆ ਜਾਂਦਾ ਹੈ। ਦੱਸ ਦੇਈਏ ਕਿ ਥਾਣਾ ਚਾਰ ਦੇ ਐਸਐਚਓ ਹਰਦੇਵ ਸਿੰਘ ਨੇ ਦੱਸਿਆ ਕਿ Jyoti Nooran ਆਪਣੇ ਸ਼ੋਅ ਤੋਂ ਘਰ ਆ ਰਹੀ ਸੀ, ਜਿਸ ਦੌਰਾਨ ਇਹ ਜੋ ਸਾਰਾ ਇਨਸੀਡੈਂਟ ਹੈ ਉਹਨਾਂ ਨਾਲ ਵਾਪਰਿਆ, ਜਿਸ ਦੇ ਵਿੱਚ ਕਿ ਦੋ ਮੁੰਡੇ ਭੱਜ ਜਾਂਦੇ ਨੇ ਤੇ ਇੱਕ ਮੁੰਡੇ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਦੱਸ ਦੇਈਏ ਕਿ ਜਿਹੜਾ ਮੁੰਡਾ ਫੜਿਆ ਜਾਂਦਾ ਹੈ ਉਹ ਅਜੇ ਨਾਬਾਲਿਗ ਹੈ। ਹਾਲਾਂਕਿ ਪੁਲਿਸ ਵੱਲੋਂ ਇਸ ਤੇ ਕੁਝ ਖਾਸ ਬਿਆਨਬਾਜ਼ੀ ਨਹੀਂ ਕੀਤੀ ਗਈ, ਪਰ ਪੁਲਿਸ ਵੱਲੋਂ ਇੰਨਾ ਕਹਿਣਾ ਹੈ ਕਿ ਜੋ ਵੀ ਹੋਏਗਾ ਅੱਗੇ ਜਾਂਚ ਤੋਂ ਬਾਅਦ ਪਤਾ ਲੱਗੇਗਾ। ਖੈਰ, ਜੋ ਵੀ ਹੋਏਗਾ ਤੁਹਾਨੂੰ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
ਅਸਲਾਮ ਅਲੈਕੁਮ ਜੀ ਤੁਹਾਨੂੰ ਸਾਰਿਆਂ ਨੂੰ। ਤੇ ਨਾ ਅੱਜ ਸਾਡਾ ਸ਼ੋਅ ਸੀਗਾ ਇੱਥੇ ਬਡਾਲੇ, ਆਪਣੇ ਇੱਥੇ ਖਾਬਰੇ ਦੇ ਕੋਲ।
ਕੱਲ ਗੋਲੀ ਮਾਰ ਸਾਨੂੰ ਕੋਈ ਫੇਰ ਤੁਸੀਂ ਕਹੋਗੇ ਜੀ? ਹਾਂਜੀ,
ਤੇ ਨਾ ਸਾਡੀ ਗੱਡੀ ਤੇ ਨਾ ਮਤਲਬ ਅਟੈਕ ਕੀਤਾ, ਤਿੰਨ ਚਾਰ ਸੀਗੇ ਮੁੰਡੇ।
ਤੁਹਾਨੂੰ ਕਿਸੇ ਨੇ ਕਹਿਣਾ ਜੇ ਮਾਰ ਗਿਆ ਗੋਲੀ ਫੇਰ, ਜਿੱਦਾਂ ਉਹ ਅੱਜ ਮਾਰ ਦਾਤ ਮਾਰਨ ਲੱਗਾ ਸੀ ਸਾਡੇ ਤੇ।
ਅਸੀਂ ਨਾ ਸੰਗਤ ਜੀ ਸ਼ੋਅ ਲਾ ਕੇ ਨਿਕਲੇ ਸੀਗੇ, ਸਾਡੀ ਨਾ ਗੁਰੂ ਨਾਨਕ ਮਿਸ਼ਨ ਚੌਂਕ ਜਲੰਧਰ ਹਿੱਟ ਕੀਤਾ ਗੱਡੀ ਦੇ। ਅਸੀਂ ਆਏ ਕੰਪਲੇਂਟ ਲਿਖਾਉਣ, ਉਲਟਾ ਦੇਖੋ ਜੀ ਸਾਡੇ ਨਾਲ ਆਹ ਬੰਦਾ ਆਇਆ ਨਾਲ ਜਿਹੜਾ ਫੜਿਆ ਹੋਇਆ ਇਹਨਾਂ ਤੋਂ ਦੋ ਬੰਦੇ ਦਾ ਭੱਜ ਗਏ ਆ।
ਸੁਖਦੀਪ ਸਿੰਘ ਜੀ।
ਉਲਟਾ ਸਾਡੇ ਨਾਲ ਮਿਸਗਾਈਡ ਨਾਲ ਗੱਲ ਕਰ ਰਹੇ ਆ। ਦਰਖਾਸਤ ਲਿਖ ਕੇ ਇਹਨਾਂ ਨਾਲ ਦਰਖਾਸਤ ਪਾੜਤੀ, ਦਰਖਾਸਤ ਵੀ ਪਾੜਤੀ। ਕਹਿੰਦੇ ਜੋਤੀ ਜੀ ਨੇ ਸਾਈਨ ਕੀਤੇ, ਜੋਤੀ ਜੀ ਮੇਰੇ ਨਾਲ ਖੜੇ ਆ। ਜੇ ਪੁਲਿਸ ਨਹੀਂ ਸਾਡੀ ਸੁਣੂਗੀ ਤਾਂ ਹੋਰ ਸਾਡੀ ਕੌਣ ਸੁਣੂਗਾ?
Subscribe to One India channel and never miss an update.